ਜੇ ਕੋਟਲੀ ਪਿੰਡ ਨੂੰ ਕੋਈ ਜਾਣਦਾ ਤਾਂ ਜੀਤ ਕਰਕੇ ਜਾਣਦਾ ਸੀ। ਅੱਜ ਜੇ ਮੈਂ ਪਹਿਲੀ ਵਾਰ ਕੋਟਲੀ ਦੇ ਵਿੱਚ ਸੌ ਕਿਲੋਮੀਟਰ ਦੀ ਦੂਰੀ ਕਰਕੇ ਆਇਆ ਤਾਂ ਜੀਤ ਕੋਟਲੀ ਕਰਕੇ ਆਇਆ, ਹੋ ਸਕਦਾ ਇਹ ਪਿੰਡ ਦੇਖਣ ਨੂੰ ਨਾ ਮਿਲਦਾ। ਉਸ ਭਰਾ ਨੇ, ਉਸ ਵੀਰ ਨੇ ਐਡਾ ਨਾਮ ਬਣਾ ਲਿਆ ਸੀ। ਅੱਜ ਸਰਕਾਰਾਂ ਦੇ ਨੁਮਾਇੰਦੇ ਬੋਲ ਕੇ ਗਏ ਆ, ਮੈਂ ਸੁਣ ਰਿਹਾ ਸੀ ਬੈਠ ਕੇ, ਵੱਖ-ਵੱਖ ਸਰਕਾਰਾਂ ਦੇ ਨੁਮਾਇੰਦੇ ਬੋਲ ਕੇ ਗਏ ਆ। ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਦੋਂ ਕੋਈ ਡੈਥ ਹੋ ਜਾਂਦੀ ਆ, ਉੱਥੇ ਬੋਲ ਲੈਂਦੇ ਆ, ਕੋਈ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਿਉਂਕਿ ਆਪਾਂ ਵੀ ਇੱਥੋਂ ਹੀ ਆ। ਜਦੋਂ ਕੋਈ ਡੈਥ ਹੋ ਜਾਂਦੀ, ਉੱਥੇ ਬੋਲ ਦਿੰਦੇ ਵੀ ਇੱਥੇ ਆਹ ਕਰ ਦਿਆਂਗੇ, ਪਲੇਅਰਾਂ ਨੂੰ ਆਹ ਦੇ ਦਿਆਂਗੇ, ਪਰ ਜਦੋਂ ਜਿਉਂਦੇ ਆ ਉਹਨਾਂ ਨੂੰ ਉਦੋਂ ਨੌਕਰੀ ਜ਼ਰੂਰ ਦਿਆ ਕਰੋ, ਉਦੋਂ ਬਾਂਹ ਫੜਿਆ ਕਰੋ ਉਹਨਾਂ ਦੀ, ਜੇ ਫੜਨ ਦੀ ਲੋੜ ਆ। ਕਬੱਡੀ ਦੇ ਪਲੇਅਰ ਅੱਜ ਤੱਕ ਕਿਸੇ ਪਲੇਅਰ ਨੂੰ ਜਿਹੜੀ ਨੌਕਰੀ ਮਿਲੀ ਆ, ਸੀਰੋ ਪਿੱਥੋਂ ਹੋਣੀ ਬੈਠੇ ਆ, ਉਹ ਪਹਿਲੇ ਪਲੇਅਰ ਹੋਇਆ ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਨੇ ਨੌਕਰੀ ਦਿੱਤੀ ਸੀ। ਉਸ ਤੋਂ ਬਾਅਦ ਕੋਈ ਸਰਕਾਰ ਨੇ ਕਬੱਡੀ ਦੇ ਪਲੇਅਰ ਨੂੰ ਨੌਕਰੀ ਨਹੀਂ ਦਿੱਤੀ, ਨਾ ਕਿਸੇ ਨੇ ਕੋਈ ਬਾਂਹ ਫੜੀ ਆ। ਮੌਜੂਦਾ ਸਰਕਾਰ ਦੇ ਐਮਐਲਏ ਸਾਹਿਬ ਬੈਠੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਕਬੱਡੀ ਦੇ ਪਲੇਅਰ ਆ, ਮਾਲਵੇ ਦੀ ਖੇਡ ਆ, ਅੱਜ ਦੁਨੀਆ ਦੇ ਉੱਤੇ ਰਾਜ ਕਰਦੀ ਆ, ਪਰ ਤੁਸੀਂ ਐਮਐਲਏ ਸਾਹਿਬ ਹੋ, ਤੁਸੀਂ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਕਹੋ ਕਿ ਕਬੱਡੀ ਤਾਂ ਬਚ ਸਕਦੀ ਹੈ ਜੇ ਇਹਨਾਂ ਨੂੰ ਨੌਕਰੀਆਂ ਮਿਲਣ। ਇਕੱਲੇ ਕਬੱਡੀ ਨਾਲ ਢਿੱਡ ਨਹੀਂ ਪਲਦੇਗੇ, ਇਕੱਲੇ ਕਬੱਡੀ ਨਾਲ ਗੁਜ਼ਾਰੇ ਨਹੀਂ ਹੁੰਦੇ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਰੂਰ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ। ਜਿਹੜੇ ਸਾਡੇ ਕਬੱਡੀ ਦੇ ਪਲੇਅਰ ਆ, ਉਹਨਾਂ ਦੇ ਇਲਾਜ ਵਾਸਤੇ ਸਰਕਾਰ ਕੋਈ ਇਹੋ ਜਿਹਾ ਐਲਾਨ ਕਰੇ ਔਰ ਉਹਨਾਂ ਨੂੰ ਜਿਹੜਾ ਨੌਕਰੀਆਂ ਦਿੱਤੀਆਂ ਜਾਣ। ਇੰਨੀ ਕੁ ਬੇਨਤੀ ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।